ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। 1988 ਤੋਂ ਬਾਅਦ ਇਹ ਪਹਿਲੀ ਵਾਰ ਹੈ ਕਿ ਪੰਜਾਬ ਹੜ੍ਹਾਂ ਦੇ ਮਾਮਲੇ ਦੇ ਵਿੱਚ ਸਭ ਤੋਂ ਔਖੇ ਦੌਰ ਚੋਂ ਗੁਜ਼ਰ ਰਿਹਾ ਹੈ। ਜੀ ਹਾਂ, ਪੰਜਾਬ ਦਾ ਕੋਈ ਵੀ ਇਲਾਕਾ ਅਜਿਹਾ ਨਹੀਂ ਹੈ ਜਿੱਥੇ ਇਸ ਸਮੇਂ ਹੜ੍ਹ ਕਾਰਨ ਅਸਰ ਨਾ ਪਿਆ ਹੋਵੇ। ਇਸ ਵੀਡੀਓ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਹਰ ਉਸ ਤਸਵੀਰ ਨੂੰ ਤੁਹਾਡੇ ਸਾਹਮਣੇ ਰੱਖਣ ਦੀ ਜਿਸ ਨਾਲ ਤੁਹਾਨੂੰ ਅੰਦਾਜ਼ਾ ਹੋ ਜਾਵੇ ਕਿ ਪੰਜਾਬ ਇਸ ਸਮੇਂ ਕਿਸ ਦੌਰ ਚੋਂ ਗੁਜ਼ਰ ਰਿਹਾ ਹੈ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਉਹ ਸਾਰੀ ਅਪਡੇਟ ਜੋ ਤੁਹਾਡੇ ਲਈ ਜਾਣਨੀ ਜ਼ਰੂਰੀ ਹੈ, ਫਿਰ ਇੱਕ ਇੱਕ ਕਰਕੇ ਤਸਵੀਰ ਤੇ ਆਵਾਂਗੇ। ਇਸ ਸਮੇਂ ਪੰਜਾਬ ਦੇ ਵਿੱਚ 23 ਦੇ 23 ਜ਼ਿਲ੍ਹੇ ਇਸ ਸਮੇਂ ਹੜ੍ਹ ਦੀ ਮਾਰ ਹੇਠ ਨੇ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਪੰਜਾਬ ਦੇ ਵਿੱਚ ਪੂਰਾ ਪੰਜਾਬ ਹੜ੍ਹ ਦੀ ਮਾਰ ਦੇ ਹੇਠ ਹੈ ਤੇ 23 ਜ਼ਿਲ੍ਹੇ ਇਸ ਸਮੇਂ ਹੜ੍ਹ ਤੋਂ ਪ੍ਰਭਾਵਿਤ ਨੇ। ਪੰਜਾਬ ਦੇ ਕਰੀਬ 1,500 ਪਿੰਡ ਹੜ੍ਹ ਦੀ ਮਾਰ ਹੇਠ ਨੇ ਤੇ ਹੁਣ ਤੱਕ ਅੱਜ ਤੱਕ 30 ਮੌਤਾਂ ਦੀ ਖਬਰ ਦਾ ਅਪਡੇਟ ਹੈ। ਇਹ ਅੰਕੜਾ ਆਉਣ ਵਾਲੇ ਦਿਨਾਂ 'ਚ ਵਧੇਗਾ। ਇਸ ਤੋਂ ਇਲਾਵਾ ਪੰਜਾਬ ਨੂੰ ਆਫਦਾ ਪ੍ਰਭਾਵਿਤ ਇਲਾਕਾ ਹੁਣ ਐਲਾਨ ਦਿੱਤਾ ਗਿਆ ਹੈ ਤੇ ਇਸ ਤੋਂ ਇਲਾਵਾ ਰਾਵੀ, ਸਤਲੁਜ, ਬਿਆਸ ਤੇ ਘੱਗਰ ਨੇ ਇਸ ਸਮੇਂ ਖਤਰਨਾਕ ਰੂਪ ਧਾਰਿਆ ਹੋਇਆ ਹੈ, ਯਾਨੀ ਹਰ ਪਾਸੇ ਜਲ ਪਰਲੋ ਆਈ ਹੋਈ ਹੈ। ਭਾਖੜਾ ਡੈਮ ਦੇ ਗੇਟ ਅੱਜ ਦੁਪਹਿਰ ਤੱਕ 8-8 ਫੁੱਟ ਤੱਕ ਖੋਲ ਦਿੱਤੇ ਗਏ ਨੇ, ਯਾਨੀ ਕਿ ਸਤਲੁਜ ਦਾ ਜੋ ਪੱਧਰ ਹੈ ਉਹ ਹੁਣ ਵੱਧ ਚੁੱਕਾ ਹੈ। ਸਤਲੁਜ ਦੀ ਮਾਰ ਹੇਠ ਕਈ ਪਿੰਡ ਤੇ ਕਈ ਜ਼ਿਲ੍ਹੇ ਇਸ ਸਮੇਂ ਆ ਰਹੇ ਨੇ। ਫਿਰੋਜ਼ਪੁਰ ਤੱਕ ਸਤਲੁਜ ਮਾਰ ਕਰ ਰਿਹਾ ਹੈ। ਘੱਗਰ ਦਰਿਆ ਅਤੇ ਪਟਿਆਲਾ ਨਾਉ ਰਹਿਰ ਵੀ ਇਸ ਸਮੇਂ ਉਫਾਨ ਤੇ ਹੈ, ਮਤਲਬ ਇਹ ਕਿ ਮੋਹਾਲੀ ਅਤੇ ਚੰਡੀਗੜ੍ਹ ਵੀ ਖਤਰੇ ਦੇ ਵਿੱਚ ਨੇ। ਹਲਕਾ ਘਨੌਰ ਦੇ ਕਈ ਪਿੰਡਾਂ ਨੂੰ ਇਸ ਸਮੇਂ ਅਲਰਟ ਤੇ ਰੱਖਿਆ ਗਿਆ, ਲੋਕਾਂ ਨੂੰ ਸੁਰੱਖਿਆ ਕੈਂਪਾਂ ਵਿੱਚ ਜਾਣ ਦੀ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਹੈ। ਤੇ ਇਸ ਤੋਂ ਇਲਾਵਾ ਸੁਖਨਾ ਝੀਲ ਦੇ ਜੋ ਫਲੱਡ ਗੇਟ ਨੇ ਉਹ ਖੋਲ ਦਿੱਤੇ ਗਏ ਨੇ। ਚੰਡੀਗੜ੍ਹ ਵਿੱਚ ਵੀ ਅਲਰਟ ਹੈ। ਇਸ ਸਮੇਂ ਚੰਡੀਗੜ੍ਹ ਦੇ ਕਈ VIP ਇਲਾਕਿਆਂ ਦੇ ਵਿੱਚ ਪਾਣੀ ਇਸ ਸਮੇਂ ਵੜ ਚੁੱਕਾ ਹੈ। ਤਾਂ ਇਹ ਹੈ ਹੁਣ ਤੱਕ ਦੀ ਮੋਟੀ-ਮੋਟੀ ਅਪਡੇਟ। ਤੇ ਇਸ ਤੋਂ ਇਲਾਵਾ ਇੱਕ ਹੋਰ ਅਪਡੇਟ ਹੈ ਕਿ ਪੰਜਾਬ ਦੇ ਸਰਕਾਰੀ ਪ੍ਰਾਈਵੇਟ ਸਕੂਲਾਂ ਦੀ ਛੁੱਟੀ ਜਿਹੜੀ ਹੈ ਉਹ ਹੁਣ 7 ਸਤੰਬਰ ਤੱਕ ਵਧਾ ਦਿੱਤੀ ਗਈ ਹੈ। 7 ਸਤੰਬਰ ਤੱਕ ਹਾਲਾਤ ਠੀਕ ਨਾ ਹੋਏ ਤਾਂ ਸ਼ਾਇਦ ਇਸ ਤੋਂ ਅੱਗੇ ਵੀ ਇਹ ਸਕੂਲਾਂ ਦੀ ਛੁੱਟੀਆਂ ਨੂੰ ਵਧਾਇਆ ਜਾ ਸਕਦਾ ਹੈ। ਤਾਂ ਇਹ ਸੀ ਮੋਟੀ-ਮੋਟੀ ਅਪਡੇਟ। ਤੇ ਹੁਣ ਇੱਕ ਇੱਕ ਤਸਵੀਰ ਦਿਖਾਈਏ ਜੋ ਤੁਹਾਨੂੰ ਸੋਚਣ ਤੇ ਮਜਬੂਰ ਕਰੇਗੀ ਕਿ ਆਖਿਰਕਾਰ ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਤਸਵੀਰ ਅਸੀਂ ਨੰਗਲ ਡੈਮ ਤੋਂ ਦਿਖਾ ਰਹੇ ਹਾਂ। ਨੰਗਲ ਡੈਮ ਤੋਂ 8-8 ਫੁੱਟ ਜੋ ਫਲੱਡ ਗੇਟ ਨੇ ਉਹ ਖੋਲ ਦਿੱਤੇ ਗਏ ਨੇ ਤੇ ਉਸ ਤੋਂ ਇਲਾਵਾ ਉੱਥੇ ਅੱਜ ਸਵੇਰੇ ਤੋਂ ਹੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਲੋਕਾਂ ਨੂੰ ਪਾਣੀ ਵਾਲੇ ਖੇਤਰਾਂ ਤੋਂ ਦੂਰ ਰਹਿਣ ਲਈ ਕਿਹਾ ਗਿਆ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨੰਗਲ ਡੈਮ ਦੀਆਂ। ਨੰਗਲ ਡੈਮ ਤੋਂ ਜੋ ਪਾਣੀ ਛੱਡਿਆ ਗਿਆ ਉਸ ਕਰਕੇ ਹੁਣ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਪਾਣੀ ਜਾਣਾ ਸ਼ੁਰੂ ਹੋ ਚੁੱਕਾ ਹੈ। ਸਤਲੁਜ ਦਰਿਆ ਦਾ ਜੋ ਪੱਧਰ ਹੈ ਉਹ ਵੱਧ ਚੁੱਕਿਆ ਹੈ ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਅੱਜ ਦੇਰ ਰਾਤ ਤੋਂ ਹੀ ਪੰਜਾਬ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ ਤੇ ਹਿਮਾਚਲ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਤੇ ਉਸ ਤੋਂ ਬਾਅਦ ਨੰਗਲ ਡੈਮ ਦਾ ਜੋ ਗੇਟ ਹੈ ਉਸ ਨੂੰ ਰਹਿ ਰਹਿ ਕੇ ਉਸ ਦੇ ਵਿੱਚੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਸੀ ਤੇ ਦੁਪਹਿਰ ਦੀ ਅਪਡੇਟ ਇਹ ਹੈ ਕਿ 8 ਫੁੱਟ ਤੱਕ ਉਸ ਦੇ ਗੇਟ ਖੋਲ ਦਿੱਤੇ ਗਏ ਨੇ, ਯਾਨੀ 8 ਫੁੱਟ ਦਾ ਗੇਟ ਖੋਲ੍ਹਣ ਦਾ ਮਤਲਬ ਹੈ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੋਏਗਾ। ਤੇ ਉਸ ਤੋਂ ਬਾਅਦ ਉਸ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਹਰਸਾ ਬੇਲਾ ਇਲਾਕਾ ਹੈ ਨੰਗਲ ਦਾ, ਅਨੰਦਪੁਰ ਸਾਹਿਬ ਦਾ, ਉਸ ਇਲਾਕੇ ਦੇ ਵਿੱਚ ਹੁਣ ਜੋ ਰਿਹਾਇਸ਼ੀ ਇਲਾਕੇ ਨੇ, ਉਹਨਾਂ ਦੇ ਵਿੱਚ ਪਾਣੀ ਦੇਖੋ ਕਿੰਨੀ ਤੇਜ਼ੀ ਨਾਲ ਵੜ ਚੁੱਕਾ ਹੈ। ਯਾਨੀ ਕਿ ਸਵੇਰੇ ਜੋ ਅਨਾਉਂਸਮੈਂਟ ਕੀਤੀ ਗਈ, ਉਹ ਇੰਨੀ ਡਰਾਉਣੀ ਸੀ ਕਿ ਉਸ ਤੋਂ ਬਾਅਦ ਲੋਕਾਂ ਨੇ ਸਤਰਕਤਾ ਤਾਂ ਵਰਤੀ ਹੀ, ਪਰ ਇਹ ਅੰਦਾਜ਼ਾ ਨਹੀਂ ਸੀ ਕਿ ਕੁਝ ਹੀ ਦੇਰ ਦੇ ਵਿੱਚ ਨੰਗਲ ਦੇ ਇਲਾਕਿਆਂ ਦੇ ਵਿੱਚ ਪਾਣੀ ਵੜ ਜਾਏਗਾ। ਤੁਹਾਨੂੰ ਉਹ ਅਨਾਉਂਸਮੈਂਟ ਸੁਣਾਈਏ। ਉਹ ਅਨਾਉਂਸਮੈਂਟ ਇਹ ਲੋਕਾਂ ਨੂੰ ਡਰਾਉਣ ਲਈ ਤੇ ਲੋਕਾਂ ਨੂੰ ਸੁਚੇਤ ਕਰਨ ਲਈ ਕਾਫੀ ਹੈ ਕਿ ਪਾਣੀ ਦੀ ਮਾਰ ਹੁਣ ਹਰ ਪਿੰਡ ਤੇ ਹਰ ਮੁਹੱਲੇ 'ਚ ਹੋਏਗੀ।
यह संकेत है कि डैम से पानी छोड़ा जा चुका है। अब नदी के पास जाना खतरनाक हो सकता है। कृपया सतर्क रहें, नदी से दूर रहें और सुरक्षित स्थान पर जाएं। ਸਾਇਰਨ ਦੀ ਆਵਾਜ਼ ਸੁਣਦੇ ਹੀ ਸਾਵਧਾਨ ਹੋ ਜਾਓ। ਇਹ ਸੰਕੇਤ ਹੈ ਕਿ ਡੈਮ ਤੋਂ ਪਾਣੀ ਛੱਡਿਆ ਜਾ ਚੁੱਕਾ ਹੈ। ਹੁਣ ਦਰਿਆ ਦੇ ਨੇੜੇ ਜਾਣਾ ਖਤਰਨਾਕ ਹੋ ਸਕਦਾ ਹੈ। ਕਿਰਪਾ ਕਰਕੇ ਸਾਵਧਾਨ ਰਹੋ, ਦਰਿਆ ਤੋਂ ਦੂਰ ਰਹੋ ਅਤੇ ਸੁਰੱਖਿਅਤ ਥਾਂ ਤੇ ਚਲੇ ਜਾਓ। As soon as you hear the siren, stay alert. It indicates that water has already been released from the dam. Going near the river can be dangerous. Please stay alert, keep away from the river and move to a safe
Anandpur Sahib ਤੋਂ ਲੈ ਕੇ ਨੰਗਲ ਤੱਕ ਦੇ ਇਲਾਕਿਆਂ ਦੇ ਵਿੱਚ ਲਗਾਤਾਰ ਰਿਪੋਰਟਿੰਗ ਕਰ ਰਹੇ ਨੇ ਬਲਜੀਤ ਸਿੰਘ, ਸਾਡੇ ਰਿਪੋਰਟਰ ਗਰਾਊਂਡ ਜ਼ੀਰੋ ਤੇ ਮੌਜੂਦ ਨੇ। ਅੱਜ ਸਵੇਰੇ ਤੋਂ ਹੀ ਉਹ ਅਲੱਗ-ਅਲੱਗ ਇਲਾਕਿਆਂ ਦੀ ਤਸਵੀਰ ਸਾਡੇ ਤੱਕ ਲਗਾਤਾਰ ਭੇਜ ਰਹੇ ਨੇ ਤੇ ਉਹਨਾਂ ਨੇ ਇੱਕ ਤਸਵੀਰ ਦਿਖਾਈ ਹੈ ਹਰਸਾ ਬੇਲਾ ਇਲਾਕੇ ਦੀ, ਜਿੱਥੇ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਚੁੱਕਾ ਹੈ ਤੇ ਵਹਾਅ ਇੰਨਾ ਤੇਜ਼ ਹੈ ਕਿ ਉੱਥੇ ਕਿਸੇ ਵੀ ਸ਼ਖਸ ਦਾ ਖੜਨਾ ਔਖਾ ਹੈ। ਬਲਜੀਤ ਸਿੰਘ ਚੰਨਾ ਦੀ ਰਿਪੋਰਟ ਗਰਾਊਂਡ ਜ਼ੀਰੋ ਤੋਂ।
ਭਾਖੜਾ ਡੈਮ ਤੋਂ ਸਤਲੁਜ ਦਰਿਆ ਦੇ ਵਿੱਚ ਛੱਡੇ ਜਾ ਰਹੇ ਪਾਣੀ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਕਹਿਰ ਮਚਾਇਆ ਜਾ ਰਿਹਾ, ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰ ਨੰਗਲ ਦੇ ਨਜ਼ਦੀਕੀ ਪਿੰਡ ਭਨਾਮ ਦੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਜਿਹੜੀ ਮਾਰ ਹੈ ਉਹ ਘਰਾਂ ਦੇ ਵਿੱਚ ਜਿੱਥੇ ਪਈ ਹੈ। ਤੁਸੀਂ ਦੇਖ ਸਕਦੇ ਹੋ ਇੱਕ ਜਾਨਵਰ ਜਿਹੜਾ ਕੁੱਤਾ ਜਿਹੜਾ ਹੈ ਉਹ ਕਿਸ ਤਰੀਕੇ ਪਾਣੀ ਦੇ ਵਿੱਚ ਤੈਰਨ ਦੀ ਕੋਸ਼ਿਸ਼ ਕਰ ਰਿਹਾ। ਲੋਕ ਆਪਣੇ ਘਰਾਂ ਦੇ ਵਿੱਚ ਕਿਸ ਤਰੀਕੇ ਪਾਣੀ ਜਿਹੜਾ ਲੱਕ ਲੱਕ ਪਾਣੀ ਹੈ, ਲੱਕ ਲੱਕ ਪਾਣੀ ਦੇ ਵਿੱਚੋਂ ਜਿਹੜਾ ਉਹ ਨਿਕਲ ਰਿਹਾ ਤੇ ਮਾਲਕ ਜਿਹੜਾ ਹੈ ਉਹ ਅੱਗੇ ਅੱਗੇ ਤੇ ਜਿਹੜਾ ਉਸ ਦਾ ਪੈਟ ਕੁੱਤਾ ਹੈ ਉਹ ਪਿੱਛੇ ਪਿੱਛੇ, ਦੋਨੋਂ ਜਿਹੜੇ ਪਾਣੀ ਨੂੰ ਪਾਰ ਕਰਕੇ ਆਪਣੇ ਘਰ ਵੱਲ ਜਿਹੜੇ ਜਾ ਰਹੇ ਨੇ। ਇਸ ਤੋਂ ਅੱਗੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਘਰ ਐਸੇ ਨੇ ਜਿਹੜੇ ਪਾਣੀ ਦੀ ਮਾਰ ਹੇਠ ਨੇ। ਲਗਾਤਾਰ ਪਾਣੀ ਜਿਹੜਾ ਉਹ ਵਧਿਆ ਵੀ ਹੈ ਤੇ ਕਿਸ ਤਰੀਕੇ ਦੇ ਨਾਲ ਪਾਣੀ ਦੇ ਵਿੱਚੋਂ ਆ ਰਹੇ ਨੇ ਲੋਕ, ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਪਾਣੀ ਦੇ ਫਲੋ ਦੀ ਜੇਕਰ ਗੱਲ ਕੀਤੀ ਜਾਵੇ, ਬਹੁਤ ਪਾਣੀ ਤੇਜ਼ ਜਿਹੜਾ ਹੈ। ਇਸ ਪਾਣੀ ਦੇ ਵਿੱਚ ਖੜ ਕੇ ਕਵਰੇਜ ਕਰਨਾ ਵੀ ਬੇਹੱਦ ਮੁਸ਼ਕਲ ਹੈ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਗਰਾਊਂਡ ਜ਼ੀਰੋ ਤੋਂ ਤੁਹਾਡੇ ਨਾਲ ਜਿਹੜੀ ਰਿਪੋਰਟ ਸਾਂਝੀ ਕੀਤੀ ਜਾਵੇ ਕਿ ਕਿਸ ਤਰੀਕੇ ਦੇ ਹਾਲਾਤ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਦੇ ਉਹਨਾਂ ਪਿੰਡਾਂ ਦੇ ਹਨ, ਜਿਨ੍ਹਾਂ ਪਿੰਡਾਂ ਦੇ ਜਿਹੜੇ ਪਿੰਡ ਖਾਸ ਤੌਰ ਤੇ ਸਤਲੁਜ ਦਰਿਆ ਦੇ ਕਿਨਾਰੇ ਤੇ ਵਸੇ ਹੋਏ ਨੇ। ਸੋ ਇਹ ਪਿੰਡ ਭਨਾਮ ਦੀ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਲੱਕ ਲੱਕ ਪਾਣੀ ਦੇ ਵਿੱਚੋਂ ਜਿਹੜੇ ਲੋਕ ਨੇ ਆਪਣੇ ਘਰ ਤੋਂ ਬਾਹਰ ਜਿਹੜਾ ਇਸ ਸਮੇਂ ਆ ਰਹੇ ਨੇ। ਕੁਝ ਲੋਕਾਂ ਨੂੰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਅਤ ਘਰਾਂ ਤੋਂ ਬਾਹਰ ਕੱਢਿਆ ਗਿਆ। ਪ੍ਰੈਗਨੈਂਟ ਔਰਤਾਂ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਜਿਹੜਾ ਘਰਾਂ ਤੋਂ ਬਾਹਰ ਕੱਢ ਕੇ ਸੁਰੱਖਿਅਤ ਨਾਲ ਇੱਕ ਡੇਰਾ ਹੈ ਉੱਥੇ ਰੱਖਿਆ ਗਿਆ। ਸੋ ਇਸ ਸਮੇਂ ਜਿਹੜਾ ਭਨਾਮ ਦੀ ਗੱਲ ਕੀਤੀ ਜਾਵੇ ਤਾਂ ਭਨਾਮ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ ਫਲੋ ਕਿੰਨਾ ਜ਼ਿਆਦਾ ਹੈ, ਲੱਖ ਲੱਖ ਪਾਣੀ ਹੈ, ਸੜਕ ਨੂੰ ਖਾਰ ਲੱਗ ਚੁੱਕੀ ਹੈ। ਤੇ ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਤਮਾਮ ਪਿੰਡ, ਜੇ ਬੇਲਾ ਧਿਆਨੀ ਲੋਅਰ ਦੀ ਗੱਲ ਕੀਤੀ ਜਾਵੇ, ਬੇਲਾ ਧਿਆਨੀ ਅੱਪਰ, ਬੁਰਜ, ਲੋਧੀਪੁਰ, ਭੱਲੜੀ, ਭਲਾਨ, ਇਹ ਤਮਾਮ ਜਿਹੜੇ ਪਿੰਡ ਸਤਲੁਜ ਦੇ ਕਿਨਾਰੇ ਤੇ ਵਸੇ ਹੋਏ ਨੇ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਜਿਹੜਾ ਪਟਵਾਰੀਆਂ ਦੇ ਰਾਸਤੇ ਅਨਾਉਂਸਮੈਂਟ ਕਰਕੇ ਅਗਾਹ ਕੀਤਾ ਗਿਆ, ਕਿਉਂਕਿ ਭਾਖੜਾ ਡੈਮ ਤੋਂ ਅੱਜ ਸਵੇਰੇ ਪਾਣੀ ਜਿਹੜਾ ਛੱਡਿਆ ਗਿਆ। ਸਾਇਰਨ ਜਿਹੜੇ ਨੰਗਲ ਦੇ ਵਿੱਚ ਵੱਜੇ, ਲੋਕਾਂ ਤੱਕ ਜਿਹੜਾ ਮੰਤਰੀ ਹਰਜੋਤ ਬੈਂਸ ਵੱਲੋਂ ਆਪਣੀ ਵੀਡੀਓ ਜਾਰੀ ਕਰਕੇ ਲੋਕਾਂ ਨੂੰ ਜਿਹੜੀ ਜਾਣਕਾਰੀ ਦਿੱਤੀ ਗਈ ਕਿ ਕੀ ਸੂਰਤ ਹਾਲ ਨੇ ਤੇ ਕਿਸ ਤਰੀਕੇ ਆਪਣੇ ਆਪ ਨੂੰ ਜਿਹੜਾ ਸੁਰੱਖਿਅਤ ਰੱਖ।
ਤਾਂ ਬੇਹੱਦ ਡਰਾਉਣੀ ਤਸਵੀਰ ਇਹ ਤੁਸੀਂ ਦੇਖ ਰਹੇ ਹੋ ਨੰਗਲ ਵਾਲੇ ਇਲਾਕੇ ਤੋਂ। ਤੇ ਸਭ ਤੋਂ ਅਹਿਮ ਅਪੀਲ ਇਹ ਰਹੇਗੀ ਕਿ ਜਿਸ ਰਫ਼ਤਾਰ ਨਾਲ ਇਹ ਪਾਣੀ ਵਗ ਰਿਹਾ ਹੈ, ਉਸ ਦਾ ਸਭ ਤੋਂ ਵੱਡਾ ਅਸਰ ਹੋਏਗਾ ਉਹਨਾਂ ਇਮਾਰਤਾਂ, ਉਹਨਾਂ ਘਰਾਂ ਨੂੰ, ਉਹਨਾਂ ਕੰਧਾਂ ਨੂੰ ਜੋ ਕਮਜ਼ੋਰ ਨੇ। ਇਸ ਕਰਕੇ ਅਸੀਂ ਅਪੀਲ ਕਰ ਰਹੇ ਹਾਂ ਕਿ ਅਜਿਹੇ ਸਟਰਕਚਰ ਤੋਂ ਦੂਰ ਰਿਹਾ ਜਾਵੇ, ਕਿਉਂਕਿ ਇਹ ਕਿਸੇ ਵੇਲੇ ਵੀ ਕੋਲੈਪਸ ਕਰ ਸਕਦੇ ਨੇ, ਢਹਿ ਸਕਦੇ ਨੇ। ਇਹ ਤੁਹਾਨੂੰ ਤਸਵੀਰ ਦਿਖਾਈ ਅਨੰਦਪੁਰ ਸਾਹਿਬ ਨੰਗਲ ਵਾਲੇ ਇਲਾਕੇ ਦੀ। ਚਲੋ ਆਓ ਹੁਣ ਦਿਖਾਉਂਦੇ ਹਾਂ ਤਸਵੀਰ ਤੁਹਾਨੂੰ ਚੰਡੀਗੜ੍ਹ ਦੀ। ਚੰਡੀਗੜ੍ਹ ਦੀ ਸੁਖਨਾ ਲੇਕ ਦੇ ਜੋ ਫਲੱਡ ਗੇਟ ਨੇ ਇਸ ਸਮੇਂ ਖੋਲ ਦਿੱਤੇ ਗਏ ਨੇ। ਫਲੱਡ ਗੇਟ ਖੋਲਣ ਦਾ ਮਤਲਬ ਇਹ ਹੈ ਕਿ ਚੰਡੀਗੜ੍ਹ ਦੇ ਜਿੰਨੇ ਵੀ VIP ਇਲਾਕੇ ਨੇ, ਸੈਕਟਰ 7, ਸੈਕਟਰ 1, ਸੈਕਟਰ 2, ਉਸ ਤੋਂ ਇਲਾਵਾ ਹੁਣੇ-ਹੁਣੇ ਖਬਰ ਆ ਰਹੀ ਹੈ ਕਿ ਚੰਡੀਗੜ੍ਹ ਦਾ ਜੋ ਰੋਜ਼ ਗਾਰਡਨ ਹੈ ਉਸ ਦੇ ਵਿੱਚ ਵੀ ਪਾਣੀ ਜਾਣਾ ਸ਼ੁਰੂ ਹੋ ਚੁੱਕਾ ਹੈ। ਤਾਂ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਲੋਕ ਜੋ ਰਹਿ ਰਹੇ ਨੇ ਉਹ ਇਸ ਗਲਤਫਹਿਮੀ ਵਿੱਚ ਨਾ ਰਹਿਣ ਕਿ ਇਹ ਜੋ ਹੜ੍ਹਾਂ ਦਾ ਪਾਣੀ ਹੈ ਉਹ ਕਿਸੇ ਹੋਰ ਇਲਾਕੇ ਦੇ ਵਿੱਚ ਹੈ, ਕਿਉਂਕਿ ਚੰਡੀਗੜ੍ਹ ਦੇ ਆਲੇ ਦੁਆਲੇ ਜੋ ਵੀ ਇਲਾਕੇ ਨੇ ਉਹ ਅਲਰਟ ਤੇ ਨੇ। ਹੁਣ ਚੰਡੀਗੜ੍ਹ ਦੇ ਵਿੱਚ ਵੀ ਅਲਰਟ ਹੋ ਗਿਆ ਤੇ ਚੰਡੀਗੜ੍ਹ ਦਾ ਜੋ ਸੁਖਨਾ ਲੇਕ ਹੈ ਉਸਦੇ ਇਲਾਕਾ ਜੋ ਹੈ ਕਿਸ਼ਨਗੜ੍ਹ, ਉੱਥੇ ਇਸ ਸਮੇਂ ਵੱਡੇ ਜੋ ਪਾਣੀ ਦਾ ਜੋ ਪੱਧਰ ਹੈ ਉਹ ਕਾਫੀ ਵੱਧ ਚੁੱਕਾ ਹੈ। ਤਸਵੀਰਾਂ ਦੱਸਣ ਲਈ ਕਾਫੀ ਨੇ ਕਿ ਇਸ ਇਲਾਕੇ ਦੇ ਵਿੱਚ ਜੋ ਪਾਣੀ ਹੈ, ਜੋ ਫਲੱਡ ਗੇਟ ਹੈ, ਜਿੰਨੀ ਤੇਜ਼ੀ ਨਾਲ ਇਹ ਫਲੱਡ ਗੇਟ ਖੋਲ੍ਹਿਆ ਗਿਆ ਉਹ ਪਾਣੀ ਜਿੰਨੀ ਤੇਜ਼ੀ ਨਾਲ ਅੱਗੇ ਗਿਆ, ਇਹ ਕਿਸ਼ਨਪੁਰਾ ਦਾ ਇਲਾਕਾ ਹੋਵੇ ਜਾਂ ਚੰਡੀਗੜ੍ਹ ਦੇ ਜੋ VIP ਇਲਾਕੇ ਹੋਣ ਉਹਨਾਂ ਨੂੰ ਇਸ ਸਮੇਂ ਡੋਬੇਗਾ। ਤੇ ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਕਿ ਰੋਜ਼ ਗਾਰਡਨ ਦਾ ਇਲਾਕਾ ਬੇਹੱਦ ਹੀ ਪੌਸ਼ ਇਲਾਕਾ ਹੈ, ਉੱਥੇ ਵੀ ਹੁਣ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਚੁੱਕਾ ਹੈ। ਤੇ ਇਹ ਇਸ ਸਮੇਂ ਅਲਰਟ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਵੀ ਹੈ। ਸਾਡੇ ਪੱਤਰਕਾਰ ਗਰਾਊਂਡ ਜ਼ੀਰੋ ਤੇ ਨੇ, ਉਹ ਕੀ ਦੱਸ ਰਹੇ ਨੇ, ਆਓ ਸੁਣੀਏ।
ਸੁਖਨਾ ਚੋ ਡੈਮ ਜਿਹਦੇ ਕਿ ਦੋ ਫਲੱਡ ਗੇਟ ਉਹ ਖੋਲੇ ਗਏ ਨੇ ਤੇ ਪਾਣੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਦੋ ਫਲੱਡ ਗੇਟ ਖੋਲ੍ਹਣ ਨਾਲ ਤਬਾਹੀ ਪੂਰੀ ਜਿਹੜੀ ਉਹ ਮੱਚ ਚੁੱਕੀ ਹੈ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਇੱਥੇ ਬਣੇ ਹੋਏ ਨੇ, ਕਿੰਨੀ ਕੁ ਜਿਹੜੀ ਸਪੀਡ ਪਾਣੀ ਦੀ ਨਜ਼ਰ ਆ ਰਹੀ ਆ। ਇਹ ਦੇਖੋ ਪਾਣੀ ਜਿਹੜਾ ਆ ਉਫਾਨ ਤੇ ਆ ਪੂਰਾ। ਇਹੀ ਜਿਹੜਾ ਆ ਪਾਣੀ ਆ ਉਹਨੇ ਅੱਗੇ ਜਾ ਕੇ ਕਾਫੀ ਜ਼ਿਆਦਾ ਜਿਹੜੇ ਪੁਲ ਨੇ ਉਹ ਡੈਮੇਜ ਕੀਤੇ ਆ, ਕਾਫੀ ਜ਼ਿਆਦਾ ਜਿਹੜਾ ਨੁਕਸਾਨ ਉਹ ਕਰ ਦਿੱਤਾ ਹੈ। ਪਰ ਇਹ ਆ ਕੇਵਲ ਦੋ ਗੇਟਾਂ ਨੇ ਹੀ ਤਬਾਹੀ ਮਚਾਈ ਹੈ। ਜੇਕਰ ਤੀਜਾ ਗੇਟ ਖੋਲ੍ਹਣਾ ਪੈ ਜਾਂਦਾ ਤਾਂ ਤਬਾਹੀ ਦਾ ਮੰਜ਼ਰ ਕੋਈ ਹੋਰ ਹੁੰਦਾ। ਹਾਲਾਂਕਿ ਸਵੇਰ ਵੇਲੇ ਤੀਜਾ ਗੇਟ ਵੀ ਖੋਲ੍ਹਿਆ ਗਿਆ ਸੀ, ਪਰ ਹੁਣ ਕੇਵਲ ਜਿਹੜਾ ਆ ਉਹ ਦੋ ਗੇਟ ਹੀ ਜਿਹੜੇ ਉਹ ਖੋਲੇ ਗਏ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੁਖਨਾ ਚੋਹ ਡੈਮ ਦਾ ਹਾਲਾਤ ਕੀ ਬਣੇ ਹੋਏ ਨੇ। ਪਾਣੀ ਡਰਾਉਣ ਵਾਲੀ ਤਸਵੀਰਾਂ ਪਾਣੀ ਦੀ ਜਿਹੜੀ ਕਿ ਇੱਥੇ ਇਸ ਸਮੇਂ ਨਜ਼ਰ ਆ ਰਹੀ ਹੈ। ਇਹ ਤਸਵੀਰ ਜਿਹੜੀ ਹੈ ਕਿ ਆਪਣੇ ਆਪ 'ਚ ਡਰਾਵਨੀ ਹੈ, ਆਪਣੇ ਆਪ 'ਚ ਖੌਫਨਾਕ ਹੈ ਕਿ ਪਾਣੀ ਨੇ ਜਿਹੜਾ ਹੁਣੇ ਜਿੱਥੇ ਅਸੀਂ ਪੁਲ ਤੋਂ ਲਾਈਵ ਕੀਤਾ ਸੀ, ਉਹ ਪੁਲ ਤਰਸ ਕਰਤਾ ਸੀ, ਤੋੜ ਦਿੱਤਾ ਸੀ, ਖਤਮ ਕਰ ਦਿੱਤਾ ਸੀ। ਤੇ ਹੁਣ ਇੱਥੋਂ ਪਿੱਛੋਂ ਸਥਿਤੀ ਦੇਖੋ ਕਿ ਕਿੰਨੀ ਕੁ ਨਾਜ਼ੁਕ ਬਣੀ ਹੋਈ ਹੈ, ਕਿਸ ਤਰੀਕੇ ਨਾਲ ਆਖਿਰਕਾਰ ਪਾਣੀ ਇੱਥੋਂ ਗਿਰਦਾ ਉਹ ਨਜ਼ਰ ਆ ਰਿਹਾ। ਇਹ ਤਸਵੀਰ ਤੁਹਾਡੇ ਨਾਲ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ ਇਸ ਸਮੇਂ ਜਿਹੜਾ ਸੁਖਨਾ ਚੋਹ ਡੈਮ ਦੀਆਂ, ਯਾਨੀ ਕਿ ਸੁਖਨਾ ਲੇਕ ਉੱਤੇ ਜਿਹੜਾ ਡੈਮ ਬਣਿਆ ਉਸ ਦੀਆਂ, ਤਾਂ ਕਿ ਸੁਖਨਾ ਲੇਕ ਤੋਂ ਸਥਿਤੀ ਕੰਟਰੋਲ ਕੀਤੀ ਜਾਵੇ। ਉੱਥੇ ਦੀ ਕਿਵੇਂ ਸਥਿਤੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਸੀਂ ਡੈਮ ਦੇ ਵਿੱਚੋਂ ਪਾਣੀ ਗਿਰਦਾ ਦੇਖ ਲਓ, ਇਹ ਫਲੱਡ ਗੇਟ ਦੇਖ ਲਓ ਜਿਹੜੇ ਖੋਲੇ ਹੋਏ ਨੇ, ਹਾਲਾਂਕਿ ਪੂਰੀ ਤਰ੍ਹਾਂ ਨਹੀਂ ਓਪਨ ਹੋਏ, ਫਿਰ ਵੀ ਤੁਸੀਂ ਦੇਖੋ ਕਿ ਕਿੰਨੀ ਜਿਹੜੀ ਭਿਅੰਕਰ ਤਸਵੀਰ ਉਹ ਨਜ਼ਰ ਆ ਰਹੀ ਹੈ, ਕਿੰਨਾ ਕੁ ਨੁਕਸਾਨ ਨਜ਼ਰ ਆ ਰਿਹਾ ਕਿਸ ਹਿਸਾਬ ਨਾਲ।
ਸੁਖਨਾ ਲੇਕ ਦੇ ਫਲੱਡ ਗੇਟ ਦੀਆਂ ਤੁਸੀਂ ਤਸਵੀਰਾਂ ਦੇਖੀਆਂ ਤੇ ਤੇਜ਼ੀ ਨਾਲ ਨਿਕਲਦਾ ਪਾਣੀ ਤੁਸੀਂ ਦੇਖਿਆ ਤੇ ਉਸ ਤੋਂ ਬਾਅਦ ਉਸ ਦਾ ਅਸਰ ਕੀ ਹੋਏਗਾ ਉਸ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਹੁਣ ਤੁਹਾਨੂੰ ਤਸਵੀਰਾਂ ਦਿਖਾਈਏ ਘੱਗਰ ਨਦੀ ਦੀਆਂ। ਜੀ ਹਾਂ, ਉਹੀ ਘੱਗਰ ਨਦੀ ਜੋ ਮਾਲਵੇ ਨੂੰ, ਅੱਧੇ ਮਾਲਵੇ ਨੂੰ ਕਰੀਬ ਡਰਾ ਰਹੀ ਹੈ ਤੇ ਰਹਿ ਰਹਿ ਕੇ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਘੱਗਰ ਨਦੀ ਵੀ ਡਰਾਏਗੀ ਤੇ ਹੁਣ ਹੋ ਵੀ ਉਸੇ ਤਰ੍ਹਾਂ ਹੀ ਰਿਹਾ। ਘੱਗਰ ਦਰਿਆ ਦੇ ਆਲੇ ਦੁਆਲੇ ਦੇ ਜਿੰਨੇ ਵੀ ਇਲਾਕੇ ਨੇ, ਜ਼ੀਰਕਪੁਰ ਹੋ ਗਿਆ, ਡੇਰਾਬੱਸੀ ਹੋ ਗਿਆ, ਉਸ ਤੋਂ ਇਲਾਵਾ ਰਾਜਪੁਰੇ ਦੇ ਨੇੜਲੇ ਇਲਾਕੇ ਹੋ ਗਏ, ਸਾਰੇ ਇਸ ਸਮੇਂ ਅਲਰਟ ਤੇ ਨੇ ਤੇ ਪਾਣੀ ਦਾ ਜੋ ਵਹਾਅ ਹੈ ਤੇ ਪਾਣੀ ਦਾ ਜੋ ਪੱਧਰ ਹੈ ਉਹ ਦੇਖਣ ਤੋਂ ਬਾਅਦ ਤੁਹਾਨੂੰ ਲੱਗੇਗਾ ਕਿ ਇਹ ਜੋ ਸਥਿਤੀ ਹੈ ਉਹ ਬਿਲਕੁਲ ਵੀ ਇਹਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ ਤੇ ਇਹ ਇਸ ਸਮੇਂ ਸੀਰੀਅਸ ਸਥਿਤੀ ਬਣੀ ਹੋਈ ਹੈ। ਇਹ ਡੇਰਾਬੱਸੀ ਦਾ ਤੁਸੀਂ ਇਲਾਕਾ ਦੇਖ ਰਹੇ ਹੋ। ਕੱਲ ਤੱਕ ਇਸ ਇਲਾਕੇ ਤੋਂ ਵਾਹਨ ਗੁਜ਼ਰ ਰਹੇ ਸੀ, ਲੋਕ ਪੈਦਲ ਗੁਜ਼ਰ ਰਹੇ ਸੀ, ਪਰ ਅੱਜ ਇੱਥੋਂ ਪੈਦਲ ਜਾਣਾ, ਵਾਹਨਾਂ ਤੇ ਜਾਣਾ ਸੋਚਿਆ ਵੀ ਨਹੀਂ ਜਾ ਸਕਦਾ ਤੇ ਜਿੱਥੇ ਜਿੱਥੇ ਤੱਕ ਨਜ਼ਰ ਜਾ ਰਹੀ ਹੈ ਉੱਥੇ ਤੱਕ ਸਿਰਫ ਔਰ ਸਿਰਫ ਪਾਣੀ ਹੈ ਤੇ ਪਾਣੀ ਤਾਂ ਹੈ ਹੀ, ਪਰ ਇਸ ਦਾ ਜੋ ਰਫ਼ਤਾਰ ਹੈ ਉਹ ਇਹ ਦੱਸਣ ਲਈ ਕਾਫੀ ਹੈ ਕਿ ਇਸ ਇਲਾਕੇ ਦੇ ਵਿੱਚ ਰਹਿ ਰਹੇ ਪਿੰਡਾਂ ਦੇ ਲੋਕਾਂ ਦੇ ਘਰ ਅਤੇ ਉਹਨਾਂ ਦੀਆਂ ਫਸਲਾਂ ਹੁਣ ਜ਼ਿਆਦਾ ਦੇਰ ਤੱਕ ਸੁਰੱਖਿਅਤ ਨਹੀਂ ਰਹਿਣਗੀਆਂ, ਕਿਉਂਕਿ ਇਸ ਇਲਾਕੇ ਦੇ ਵਿੱਚ ਪ੍ਰਸ਼ਾਸਨ ਪਹਿਲਾਂ ਹੀ ਅਲਰਟ ਕਰ ਚੁੱਕਾ ਹੈ ਕਿ ਜੋ ਲੋਕ ਨੀਵੀਆਂ ਥਾਵਾਂ ਤੇ ਰਹਿ ਰਹੇ ਨੇ ਜਾਂ ਇਸ ਦੇ ਬਿਲਕੁਲ ਕੰਢੇ ਤੇ ਰਹਿ ਰਹੇ ਨੇ ਉਹ ਕਿਰਪਾ ਕਰਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ।